ਹਾਂਜੀ ਦੋਸਤੋ,
ਲਓ ਜੀ, ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਚਾਰ ਦੰਦ ਦਾ ਚੱਲੀ ਜਾਂਦਾ।
ਧਨੌਲਾ ਦੇ ਦੋ ਹਜ਼ਾਰ ਪੱਚੀ ਦੇ ਮੁਕਾਬਲਿਆਂ ਦੇ ਵਿੱਚ ਖੀਰਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜਾ ਕੱਟਾ ਆਇਆ ਹੈ, ਤੁਸੀਂ ਦੇਖ ਸਕਦੇ ਹੋ,
ਬੋਲ ਨੰਬਰ ਤਿੰਨ ਸੌ ਪੈਂਤੀ।
ਇਹ ਪਹਿਲੇ ਨੰਬਰ ਤੇ ਆਇਆ ਜੀ।
ਬਹੁਤ ਬਹੁਤ ਮੁਬਾਰਕਾਂ। ਇਹ ਖੀਰਿਆਂ ਤੋਂ ਪਹਿਲੇ ਨੰਬਰ ਤੇ ਰਿਹਾ ਜੀ।
ਖੜਿਆਂ ਨੂੰ ਬਹੁਤ ਚਿਰ ਹੋ ਗਿਆ, ਘਬਰਾ ਰਹੇ ਨੇ।
ਇੰਸਪੈਕਟਰ ਡਾਕਟਰ ਸਾਹਿਬ ਜਿਨ੍ਹਾਂ ਨੇ ਜਿੱਤੇ ਕੀਤੀ ਆ, ਉਹ ਉਹ ਬੋਲ
ਖੁਸ਼ੀ ਬਾਈ ਹੋਰਾਂ ਦੀ ਤੁਸੀਂ ਦੇਖ ਸਕਦੇ ਹੋ। ਬਾਈ ਤੋਂ ਆਪਾਂ ਜਾਣਕਾਰੀ ਲੈਣੇ ਆ। ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੇ ਆਏ।
धन्यवाद बड़े भाई, धन्यवाद।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ये हरियाणा से आए हैं, गांव का सोकला है, जिला जींद है। हाँ, ये बजरंगी लिजवाने का है।
ਹਾਂਜੀ, ਇਹ ਕਿਹੜੇ ਬੁੱਲ ਦਾ ਹੈ ਆਪ? ਕਿਹੜੇ ਬੁੱਲ? ਬਜਰੰਗੀ ਲਜਵਾਣੇ ਦਾ। ਕਿੰਨੀ ਉਮਰ ਹੋ ਗਈ ਸੀ ਇਹਦੀ?
हाँ फादर, इसकी छब्बीस महीने उम्र है, बाईस किलो है इसकी मात्रा रिकॉर्ड।
ਇਹਦੀ ਮਾਂ ਦਾ ਰਿਕਾਰਡ ਕੀ ਹੈ?
हाँ हाँ, धन्यवाद बड़े भाई, धन्यवाद।
ਬਾਈ ਕਿਲੋ ਹੈ ਜੀ। ਬਹੁਤ ਬਹੁਤ ਵਧਾਈਆਂ ਬਾਈ। ਹਾਂਜੀ ਦੋਸਤੋ, ਖੀਰਿਆਂ ਦੇ ਮੁਕਾਬਲੇ ਦੇ ਵਿੱਚੋਂ ਦੂਜੇ ਨੰਬਰ ਤੇ ਜਿਹੜਾ ਕੱਟਾ ਆਇਆ ਹੈ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ। ਸਨਮਾਨ ਡਾਕਟਰ ਸਾਹਿਬ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ।
ਦੋ ਦੰਦ ਦੇ ਕੱਲ ਨੂੰ ਮੁਕਾਬਲੇ ਹੋਣਗੇ ਜੀ, ਚਾਰ ਦੰਦ ਦੇ ਅੱਜ ਚੱਲ ਰਹੇ ਆ।
ਦੂਜੇ ਨੰਬਰ ਵਾਲਾ ਜਿਹੜਾ ਇਹ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਵੀਰਾਂ ਤੋਂ ਦਿੰਨੇ ਆ।
ਬਹੁਤ ਸਾਰੇ ਭਰਾ ਵਾ ਕੋਈ ਆ ਵੀ ਸਾਡੇ ਤੋਂ ਕੰਪੀਟੀਸ਼ਨ ਚਾਰ ਦੰਦ ਵਿੱਚ ਨਹੀਂ ਐਂਟਰ ਕਰ ਸਕੇ, ਤਾਂ ਦੋ ਦੰਦ ਦੇ ਕੱਲ ਨੂੰ ਮੁਕਾਬਲੇ ਹੋਣਗੇ ਜੀ।
ਇਹਦਾ ਦੂਜਾ ਨੰਬਰ ਰਿਹਾ ਜੀ ਮੁਕਾਬਲੇ ਦੇ ਵਿੱਚੋਂ।
ਡਾਕਟਰ ਸਾਹਿਬ, ਟਰੋਫੀ ਆਓ ਜੀ, ਟਰੋਫੀ।
ਸਨਮਾਨ ਡਾਕਟਰ ਸਾਹਿਬ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਸਨਮਾਨ ਕਮੇਟੀ ਵੱਲੋਂ ਬਾਈ ਹੋਰਾਂ ਦਾ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਖੜਿਆਂ ਨੂੰ ਬੜਾ ਚਿਰ ਹੋ ਗਿਆ, ਜਾਨਵਰ ਸਾਰੇ ਕਾਲੇ ਜਿਹੇ ਪੈ ਰਹੇ ਨੇ। ਪਹਿਲੇ ਨੰਬਰ ਵਾਲਾ ਵੀ ਮਸਾਂ ਬਾਈ ਹੋਰਾਂ ਨੇ ਸਾਂਭਿਆ। ਜਾਣਕਾਰੀ ਤੁਹਾਨੂੰ ਬਾਈ ਹੋਰਾਂ ਤੋਂ
ਲਓ ਜੀ, ਦੋ ਸੌ ਤਰੇਹਠ, ਦੋ ਸੌ ਤਰੇਹਠ।
ਆ ਗਿਆ ਜੀ ਤੀਜੇ ਨੰਬਰ ਵਾਲਾ। ਆ ਜਿਹੜਾ ਬੱਚਾ ਤੁਸੀਂ ਦੇਖ ਰਹੇ ਹੋ, ਇਹ ਹਰਿਆਣੇ ਵਾਲੇ ਬਾਈਆਂ ਦਾ ਆਇਆ ਮੈਨੂੰ ਲੱਗਦਾ ਤੀਜੇ ਨੰਬਰ ਤੇ।
ਇਸ ਬੇਟਾ
ਬਾਈ ਦੇ ਨਾਲ ਗੱਲਬਾਤ ਕਰਕੇ ਦੱਸਾਂਗੇ ਕਿਹੜੇ ਬੁੱਲ ਬਾਰੇ ਬੱਚਾ। ਤੀਜੇ ਨੰਬਰ ਤੇ ਆਇਆ ਹੈ। ਇਹਦੀ ਆਪਾਂ ਕੋਸ਼ਿਸ਼ ਕਰਾਂਗੇ ਬਲੱਡ ਲਾਈਨ ਬਾਈ ਹੋਰਾਂ ਤੋਂ ਪੁੱਛਣ ਦੀ। ਦੋ ਨੰਬਰ ਵਾਲਾ ਸੀ ਜਿਹੜਾ ਕੱਟਾ, ਉਹ ਥੋੜਾ ਜਿਹਾ ਘਬਰਾ ਗਿਆ ਸੀ।
ਬਾਈ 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 ਸਾਹਿਬ, ਬਾਈ ਇੱਕ ਮਿੰਟ ਨਾ। ਵੀਰੇ, ਫਾਲਤੂ ਬੰਦੇ ਜਿਹੜੇ ਬਾਹਰ ਹੋ ਜਾਣ ਬਣ ਕੇ, ਜੱਜ ਸਾਹਿਬ ਨੂੰ ਬੇਨਤੀ ਆ। ਆਪਾਂ ਵੀਰੇ, ਨਾਲੇ ਤਾਂ ਉਹਦਾ ਲੈ ਲਓ ਸਰਟੀਫਿਕੇਟ, ਨਾਲੇ ਉਹਦਾ ਖਾਤਾ ਨੰਬਰ।
ਬਾਈ।